ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਡੈਡੀ ਵਾਲੇ ਮੋਟਰ ਦਾ carburetor ਚੇਂਜ ਕਰਨ ਲੱਗੇ ਸੀ। ਇਹਦੀ ਨਾ ਸਲਾਈਡ ਵੱਢੀ ਗਈ ਵਿਚਲੀ, ਤੇ ਆਹ ਆਪਾਂ ਲਿਆਂਦਾ ਨਵਾਂ ਸਪੈਕੋ ਦਾ। ਬਾਕੀ ਜੈਨੂਅਨ ਦਾ ਇੱਥੋਂ ਪਤਾ ਲੱਗਦਾ ਹੁੰਦਾ। ਆਹ ਦੇਖੋ, ਇੱਥੇ ਨਾ ਪਾਰਟ ਨੰਬਰ ਲਿਖਿਆ ਹੋਇਆ। ਆਹ ਦੇਖੋ, ਆਹ ਇੱਥੇ ਲਿਖਿਆ ਹੋਇਆ ਪਾਰਟ ਨੰਬਰ ਪੰਚ ਹੋਇਆ, ਇੱਥੇ ਸਪੈਕੋ ਲਿਖਿਆ ਹੋਇਆ, ਠੀਕ ਹੈ ਜੀ। ਇੱਥੇ ਮੇਡ ਇਨ ਇੰਡੀਆ ਇਹ ਵੀ ਥੱਲੇ ਆ ਜੀ, ਥੱਲੇ ਸਪੈਕੋ, ਠੀਕ ਹੈ ਜੀ। ਆਹ ਬਾਰਕੋਡ ਲੱਗਿਆ ਹੋਇਆ, ਆਹ ਇਹਦੇ ਵਿੱਚ ਨੰਬਰ ਲਿਖਿਆ ਹੋਇਆ 18 ਨੰਬਰ। ਆਹ ਦੇਖੋ ਉੱਪਰ ਜਿੱਥੇ ਆਪਣੀ ਸਲਾਈਡ ਚੱਲਦੀ ਆ ਸਪੈਕੋ। ਤੇ ਬਾਕੀ ਆਪਾਂ ਹੁਣ ਤੁਹਾਨੂੰ ਫਿੱਟ ਕਰਕੇ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਾਂ ਪਾਉਣ ਲੱਗੇ ਹਾਂ carburetor. ਇਹਦਾ ਬਸ ਨਾ ਐਲਬੋ ਦਾ ਧਿਆਨ ਰੱਖਣਾ, ਜਿਹੜੀਆਂ ਮੋਟਰਾਂ 'ਤੇ ਐਲਬੋ ਲੱਗਦੇ ਵੀ ਐਲਬੋ ਵਾਲੇ ਨਟ ਆਹ carburetor ਵਾਲੇ ਨਟ 'ਤੇ ਆਉਂਦੇ ਨੇ। ਬਸ ਪਹਿਲਾਂ ਇਹ ਲਾ ਕੇ ਚੈੱਕ ਕਰ ਲਓ, ਜੇ ਨਹੀਂ ਲੱਗਦੇ ਤਾਂ ਰਿਟਰਨ ਹੋ ਜੂਗਾ ਆਪਣਾ। ਤੇ ਪੁਰਾਣਾ carburetor ਦਾ ਆਹ ਹਾਲਾਤ ਨੇ, ਠੀਕ ਹੈ ਜੀ। ਤੇ ਆਹ ਇਹਦੀ ਸਲਾਈਡ ਆ ਜਿਹੜੀ ਵੱਢੀ ਗਈ, ਇਹ ਅੜਕਣ ਲੱਗ ਗਈ ਸੀ ਵਿੱਚ ਇਹਦੇ। ਤੇ ਆਹ ਦੇਖੋ, ਆਹ ਜੁਗਾੜ ਕਰੇ ਹੋਏ ਨੇ ਮਿਸਤਰੀਆਂ ਨੇ। ਚਲੋ ਗਲਤੀ ਤਾਂ ਆਪਣੀ ਆ। ਆਹ ਦੇਖੋ, ਆਹ ਗਰਦਨ ਵੱਢਤੀ ਇਹਦੀ ਤਾਰ ਪਾਉਣ ਨੂੰ। ਤੁਸੀਂ carburetor ਨਵਾਂ ਪਾ ਲਓ।
ਹਾਂਜੀ, carburetor ਆਪਾਂ ਕਰਤਾ ਫਿੱਟ ਤੇ ਪ੍ਰੋਪਰ ਫਿਟਿੰਗ ਆ ਗਈ ਇਹਦੀ। ਤੇ ਬਾਕੀ ਜਾਣਕਾਰੀ ਹੁੰਦੀ ਹੈ ਨਾ ਸਪਲੈਂਡਰ ਦਾ, ਉੱਦਾਂ ਨਾਲ ਕਹਿ ਕੇ ਮਿਲ ਲਓ, ਚਾਹੇ ਕੋਈ ਸਪਲੈਂਡਰ ਆ ਜਾਂ ਆਪਣਾ ਕੋਈ ਵੀ ਮੋਟਰ ਵਾਲੇ ਪੈਸ਼ਨ ਆ। ਇਹ ਆਪਣਾ ਦੁੱਧ ਪਾਉਣ ਵਾਸਤੇ ਰੱਖਿਆ ਹੋਇਆ ਤੇ ਇਸ ਕਰਕੇ ਇਹਦਾ ਹੁਣ carburetor ਚੇਂਜ ਕਰਿਆ, ਤਾਂ ਸਰਵਿਸ ਵੀ ਕਰਾਂਗੇ ਇਹਦੀ। ਤੇ ਆਹ ਆਵਾਜ਼ ਟਿਕ ਟਿਕ ਦੀ ਜਿਹੜੀ ਹੁੰਦੀ ਹੈ ਟੈਪਟਾਂ ਦੀ ਆ, ਟੈਪਟਾਂ ਦੀ ਗੇਜ ਨਹੀਂ ਹੁੰਦੀ ਆਪਣੇ ਕੋਲ, ਚਲੋ ਆਪਾਂ ਟਾਈਟ ਕਰਾ ਲਾਂਗੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਜਾਣਕਾਰੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਥੋੜ੍ਹਾ ਹੌਸਲਾ ਵੱਧ ਜਾਂਦਾ। ਸਮੇਂ ਦੀ ਘਾਟ ਕਰਕੇ ਆਪਾਂ ਥੋੜ੍ਹੀ ਵੀਡੀਓ ਪਾਈਆਂ ਨਹੀਂ ਸੀ ਤੇ ਹੁਣ ਆਪਾਂ ਰੈਗੂਲਰ ਵੀਡੀਓ ਕਰਾਂਗੇ। ਹਾਂਜੀ, ਧੰਨਵਾਦ ਜੀ।